ਬੱਚਿਆਂ ਦੇ ਨਾਲ-ਨਾਲ ਨੌਜਵਾਨਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੋਂ ਬਚਾਉਣ ਦੇ ਮਕਸਦ ਨਾਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਖੋਥੜਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਵੱਲੋਂ ਸਮੂਹ ਪ੍ਰਵਾਸੀ ਭਾਰਤੀਆਂ ਤੇ ਨਗਰ ਪੰਚਾਇਤ ਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਹਿਲਾ 7 ਸਾਈਡ ਨਾਈਟ ਫੁੱਟਬਾਲ ਟੂਰਨਾਮੈਂਟ ਬੜੀ ਹੀ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋਇਆ। ਇਸ ਟੂਰਨਾਮੈਂਟ ਦਾ ਆਗਾਜ਼ ਸਰਬੱਤ ਦੇ ਭਲੇ ਲਈ ਅਰਦਾਸ ਕਰਨ ਉਪਰੰਤ ਖੁੱਲ੍ਹੇ ਆਸਮਾਨ ਵਿੱਚ ਗੁਬਾਰੇ ਛੱਡ ਕੇ ਪਿੰਡ ਦੇ ਲੰਬੜਦਾਰ ਚਰਨ ਸਿੰਘ ਅਤੇ ਅਸ਼ੋਕ ਕੁਮਾਰ ਸਰਪੰਚ ਵੱਲੋਂ ਰਿਬਨ ਕੱਟਣ ਉਪਰੰਤ ਕੀਤਾ ਗਿਆ। ਇਸ ਟੂਰਨਾਮੈਂਟ ਦੇ ਪਹਿਲੇ ਮੈਚ ਦਾ ਆਗਾਜ਼ ਪਿੰਡ ਦੇ ਪਤਵੰਤਿਆਂ ਵੱਲੋਂ ਖਿਡਾਰੀਆਂ ਨਾਲ ਜਾਣ ਪਹਿਚਾਣ ਉਪਰੰਤ ਕੀਤਾ ਗਿਆ। ਪਹਿਲਾ ਮੈਚ ਸੁਖਚੈਨਾਣਾ ਸਾਹਿਬ ਫਗਵਾੜਾ ਦੀ ਟੀਮ ਅਤੇ ਬਿਲਗਾ ਦੀ ਟੀਮ ਵਿਚਕਾਰ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ BSF ਦੇ ਸਾਬਕਾ ਕੋਚ ਅਵਤਾਰ ਸਿੰਘ ਅਤੇ ਪੰਜਾਬ ਸਪੋਰਟਸ ਫੁੱਟਬਾਲ ਕੋਚ ਕਸ਼ਮੀਰਾ ਸਿੰਘ ਨੇ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ 16 ਨਾਮੀ ਟੀਮਾਂ ਹਿੱਸਾ ਲੈਣਗੀਆਂ ਅਤੇ ਜੇਤੂ ਟੀਮ ਨੂੰ 31,000 ਰੁਪਏ ਦਾ ਨਗਦ ਇਨਾਮ ਦਿੱਤਾ ਜਾਵੇਗਾ, ਜਦਕਿ ਹੋਰਨਾਂ ਟੀਮਾਂ ਨੂੰ ਵੀ ਦਿਲ ਖਿੱਚਵੇਂ ਇਨਾਮਾਂ ਨਾਲ ਸਨਮਾਨਿਆ ਜਾਵੇਗਾ। ਉਨ੍ਹਾਂ ਦੱਸਿਆ ਕਿ 5 ਦਿਨਾਂ ਟੂਰਨਾਮੈਂਟ ਦਾ ਫਾਈਨਲ ਮੁਕਾਬਲਾ 14 ਜੂਨ ਨੂੰ ਹੋਵੇਗਾ। ਉਨ੍ਹਾਂ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਸਮੂਹ ਖੇਡ ਪ੍ਰੇਮੀਆਂ ਨੂੰ ਟੂਰਨਾਮੈਂਟ ਦੀ ਰੌਣਕ ਵਧਾਉਣ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਅਤੇ ਕਲੱਬ ਦੇ ਮੈਂਬਰ ਮੌਜੂਦ ਸਨ।
ਸ਼੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਖੋਥੜਾਂ ਵੱਲੋਂ ਪਹਿਲਾ 7 ਸਾਈਡ ਫੁੱਟਬਾਲ ਟੂਰਨਾਮੈਂਟ ਅੱਜ ਤੋਂ ਸ਼ੁਰੂ ਹੋਣੇ ਵਾਲਾ ਹੈ ਔਰ ਉਹਦਾ ਉਦਘਾਟਨ ਪਿੰਡ ਦੇ ਬਹੁਤ ਹੀ ਸਮਾਜ ਸੇਵੀ ਸਰਦਾਰ ਚਰਨ ਸਿੰਘ ਮੰਡੇਰ, ਉਹਨਾਂ ਵੱਲੋਂ ਹੁਣੇ ਕੀਤਾ ਗਿਆ ਆ। ਔਰ ਪਹਿਲਾ ਮੈਚ ਬਿਲਗਾ ਤੇ ਸੁਖਚੈਨ ਫਗਵਾੜਾ ਵਿਚਕਾਰ ਸ਼ੁਰੂ ਹੋ ਗਿਆ ਹੈ। ਔਰ ਇਹ ਟੂਰਨਾਮੈਂਟ 10 ਤਰੀਕ ਤੋਂ ਲੈ ਕੇ ਅੱਜ ਤੋਂ 11, 12, 13, 14 ਤੱਕ ਜਾਊਗਾ ਔਰ ਬਹੁਤ ਹੀ ਵਧੀਆ ਮੈਚ ਹੋਣਗੇ, ਕਿਉਂਕਿ 7 ਸਾਈਡ ਦੇ ਵਿੱਚ ਜਿਹੜੇ ਗੇਮ ਆ ਬਹੁਤ ਫਾਸਟ ਚੱਲਦੀ ਆ ਫੁੱਟਬਾਲ ਦੀ, ਉਹ ਦੇਖਣ ਯੋਗ ਹੋਊਗੀ। ਔਰ ਗਰਾਊਂਡ ਦੀ ਪ੍ਰੈਪਰੇਸ਼ਨ ਪਿੰਡ ਦੇ ਜੋ ਵੀ ਕਲੱਬ ਦੇ ਮੈਂਬਰ ਆ, ਉਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਕੀਤੀ ਆ। ਇਹ ਮੈਚ ਰਾਤ ਦੇ ਟਾਈਮ ਸ਼ਾਮ ਦੇ 6 ਵਜੇ ਤੋਂ ਸ਼ੁਰੂ ਹੋਣਗੇ ਔਰ ਰਾਤ ਨੂੰ 10, 10:30, 11 ਵਜੇ ਤੱਕ ਚੱਲਿਆ ਕਰਨਗੇ ਔਰ ਇਹ 5 ਦਿਨ ਲਗਾਤਾਰ ਇਹੀ ਮੈਚ ਚੱਲਣਗੇ। ਔਰ ਪਤਵੰਤੇ ਸੱਜਣਾਂ ਨੂੰ ਔਰ ਜਿਹੜੇ ਵੀ ਗੇਮਾਂ ਦੇ ਸ਼ੌਂਕ ਰੱਖਦੇ ਲੋਕ ਸਾਡੇ ਨੇੜੇ ਤੇੜੇ ਦੇ ਔਰ ਦੂਰ ਪਾਰ ਦੇ ਸਾਰੇ ਆਉਣ ਔਰ ਇਸ ਟੂਰਨਾਮੈਂਟ ਨੂੰ ਦੇਖਣ। ਔਰ ਸਾਡੇ NRI ਵੀਰਾਂ ਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਮਾਇਕ ਸਹਾਇਤਾ ਦੇ ਕੇ ਇਸ ਟੂਰਨਾਮੈਂਟ ਨੂੰ ਕਰਵਾਉਣ ਲਈ ਸਾਨੂੰ ਹੋਰ ਸੁਖਾਲਾ ਕੀਤਾ ਆ। ਔਰ ਇਹਦੇ ਵਿੱਚ ਜਿੰਨੇ ਵੀ ਸਪੋਰਟਸ ਦੇ ਸਾਡੀ ਕਲੱਬ ਦੇ ਮੈਂਬਰ ਕੰਮ ਕਰਦੇ ਆ, ਉਹ ਬਹੁਤ ਹੀ ਉਤਸ਼ਾਹ ਨਾਲ ਕੰਮ ਕਰ ਰਹੇ ਆ। ਉਹਨਾਂ ਦੇ ਨਾਂ ਲੈਣ ਲੱਗਿਆਂ ਤਾਂ ਅਸੀਂ ਬਹੁਤ ਲੰਮਾ ਚੌੜਾ ਕੰਮ ਕਰ ਦੇਵਾਂਗੇ, ਲੇਕਿਨ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰੇ ਹੀ ਖੋਥੜਾਂ ਨਿਵਾਸੀ, ਇਲਾਕਾ ਨਿਵਾਸੀ ਇਸ ਗਰਾਊਂਡ ਦੇ ਵਿੱਚ ਆਉਣ ਤੇ ਆਪਣਾ ਯੋਗਦਾਨ ਪਾਉਣ।
ਸਰ, ਕਿੰਨੀਆਂ ਟੀਮਾਂ ਹਿੱਸਾ ਲੈ ਰਹੀਆਂ ਇਸ ਟੂਰਨਾਮੈਂਟ 'ਚ?
ਇਸ ਟੂਰਨਾਮੈਂਟ 16 ਟੀਮਾਂ ਭਾਗ ਲੈ ਰਹੀਆਂ ਤੇ ਅੱਜ ਪ੍ਰੀ ਕੁਆਟਰ ਮੈਚ ਚਾਰ ਹੋਣੇ ਆ ਔਰ ਕੱਲ ਵੀ ਚਾਰ ਪ੍ਰੀ ਕੁਆਟਰ ਹੋਣੇ ਆ ਔਰ ਪਰਸੋਂ ਕੁਆਟਰ ਫਾਈਨਲ ਚਾਰ ਹੋਣੇ ਆ ਔਰ ਨਰਸੋਂ ਫਿਰ ਦੋ ਸੈਮੀ ਫਾਈਨਲ ਹੋਣੇ ਆ ਔਰ ਛੋਟੀ ਅਕੈਡਮੀ ਜੋ ਅਸੀਂ 14 ਸਾਲ ਦੀ ਸ਼ੁਰੂ ਕੀਤੀ ਹੋਆ, ਉਹਨਾਂ ਦੇ ਮੈਚ ਹੋਣੇ ਨਾਲ। ਤੇ ਫਾਈਨਲ ਦੇ ਵਿੱਚ 14 ਸਾਲ ਦੀ ਅਕੈਡਮੀ ਦਾ ਵੀ ਫਾਈਨਲ ਹੋਊਗਾ ਤੇ ਇਸ 7 ਸਾਈਡ ਦਾ ਵੀ ਫਾਈਨਲ ਹੋਊਗਾ।